ਹਾਂਜੀ ਦੋਸਤੋ, ਅਸੀਂ ਹੁਣ ਪਹੁੰਚ ਚੱਲੇ ਹਾਂ ਰਿਸ਼ੀਕੇਸ਼। ਅਸੀਂ ਜਾ ਰਹੇ ਹਾਂ ਰਿਸ਼ੀਕੇਸ਼। ਤੁਹਾਨੂੰ ਸਾਰੇ ਰਸਤੇ ਦਿਖਾ ਰਹੇ ਹਾਂ। ਥੋੜ੍ਹੀ ਜਿਹੀ ਵੀਡੀਓ ਪਾਉਣ 'ਚ ਦੇਰੀ ਹੋ ਰਹੀ ਆ, ਕਿਉਂਕਿ ਹੇਮਕੁੰਟ ਸਾਹਿਬ ਯਾਤਰਾ ਤੇ ਜਾ ਰਹੇ ਹਾਂ, ਤੋ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ, ਕਿਸੇ ਵੇਲੇ ਟਾਈਮ ਨਹੀਂ ਮਿਲਦਾ। ਅਸੀਂ ਪਹੁੰਚ ਗਏ ਹਾਂ ਰਿਸ਼ੀਕੇਸ਼ ਤੇ ਇੱਥੋਂ ਦੀ ਮੈਨੇਜਮੈਂਟ ਨੇ ਬਹੁਤ ਵਧੀਆ ਉਪਰਾਲਾ, ਮਤਲਬ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੁੰਦਾ ਹੈ। ਤੋ ਇੰਨੀ ਸੰਗਤ ਹੋਣ ਦੇ ਬਾਵਜੂਦ, ਕਿਉਂਕਿ ਉਹਨਾਂ ਦੀ ਮਜਬੂਰੀ ਹੈ, ਕਮਰੇ ਪੂਰੇ ਲੋਕਾਂ ਨੂੰ ਨਹੀਂ ਦਿੱਤੇ ਜਾਂਦੇ, ਪਰ ਫਿਰ ਵੀ ਉਹ ਕੋਸ਼ਿਸ਼ ਕਰਦੀ ਏ ਕਿ ਅਸੀਂ ਸੰਗਤ ਨੂੰ ਸਹੀ ਤਰੀਕੇ ਦੇ ਨਾਲ ਰੱਖ ਸਕੀਏ। ਫਿਰ ਅਸੀਂ ਪਹੁੰਚੇ ਲਛਮਣ ਝੂਲੇ ਤੇ। ਬਹੁਤ ਨਜ਼ਾਰੇ ਸੀ। ਨਦੀ ਦਾ ਇੰਨਾ ਜ਼ਿਆਦਾ ਠੰਡਾ ਪਾਣੀ ਸੀ ਤੇ ਠੰਡੇ ਪਾਣੀ ਦੇ ਨਾਲ ਜਦੋਂ ਲੱਗ ਕੇ ਹਵਾ ਆਉਂਦੀ ਸੀ ਤਾਂ ਮੈਂ ਨਾ ਕਮਾਲ, ਇੱਕ ਸ਼ੁੱਧ ਹਵਾ ਔਰ ਏਸੀ ਵੀ ਫੇਲ ਸੀ, ਪਰ ਮਜ਼ਾ ਕਮਾਲ ਹੈ। ਬਹੁਤ ਹੀ ਸੋਹਣਾ ਨਜ਼ਾਰਾ ਸੀ, ਆਨੰਦ ਸੀ। ਤੇ ਆਹ ਲਾਈਟਾਂ ਦੇਖੋ, ਬੜੀਆਂ ਬੜੀਆਂ ਸੋਹਣੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਉਹ ਵੀਡੀਓ ਅਪਲੋਡ ਨਹੀਂ ਹੋ ਰਹੀਆਂ, ਤੋ ਵੀਡੀਓ ਕਾਫੀ ਬਣੀਆਂ ਪਈਆਂ ਨੇ। ਤੋ ਜਿਵੇਂ ਜਿਵੇਂ ਸਾਡਾ ਟਾਈਮ ਲੱਗੇਗਾ, ਵੀਡੀਓ ਅਪਲੋਡ ਕਰਦੇ ਰਹਾਂਗੇ। ਤੇ ਚੈਨਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਇਹ ਤੇ ਸਾਡੇ ਬੰਦੇ ਨਹਾ ਨੂਹ ਕੇ ਨਦੀ 'ਚ ਤੇ ਕਹਿੰਦੇ, "ਭਾਜੀ, ਭੇਲਪੁਰੀ ਖਾਈਏ।" ਫਿਰ ਇਹਨਾਂ ਨੇ ਖਾਧੀ ਭੇਲਪੁਰੀ। ਤੇ ਭੇਲਪੁਰੀ ਖਾਣ ਤੋਂ ਬਾਅਦ ਵਿੱਚ ਅਸੀਂ ਝੂਲੇ ਦੇ ਉੱਪਰ ਆ ਗਏ। ਜਿਹੜਾ ਉੱਪਰ ਪੁਲ ਬਣਿਆ ਹੋਇਆ ਨਾ, ਜਿਹਨੂੰ ਲਛਮਣ ਝੂਲਾ ਕਿਹਾ ਜਾਂਦਾ, ਉਹਦੇ ਉੱਪਰ ਆਏ ਤੇ ਨਦੀ ਦੀ ਹਵਾ, ਆਹਾ ਹਾ ਹਾ, ਬਹੁਤ ਵਧੀਆ ਸੀ। ਤੇ ਹੁਣ ਅਸੀਂ ਇਸ ਤੋਂ ਬਾਅਦ ਵਿੱਚ ਚਾਲੇ ਪਾਵਾਂਗੇ ਰਿਸ਼ੀਕੇਸ਼ ਤੋਂ ਸੁਬਾਹ ਨੂੰ। ਤੇ ਸਾਡੇ ਇੱਥੇ ਕੁਛ ਬੰਦੇ ਕਹਿੰਦੇ ਕਿ ਅਸੀਂ ਉਹ ਤਾਰਨਾ ਵਾ, ਜਿਹੜੀ ਚੀਜ਼ ਕੋਈ ਦਿੰਦੇ ਉੱਥੇ ਵਗੈਰਾ, ਫੁੱਲ ਵਗੈਰਾ, ਜਿਹਦੇ ਵਿੱਚ ਕੋਈ ਮੋਮਬੱਤੀ ਕਿ ਕੁਛ ਦੀਵਾ ਦਾਵਾ ਵਗੈਰਾ ਜਗਾ ਕੇ ਦਿੰਦੇ ਆ। ਤੇ ਅਸੀਂ ਹੁਣ ਜਾ ਰਹੇ ਹਾਂ ਨਦੀ ਦੇ ਕਿਨਾਰੇ ਵੱਲ ਨੂੰ ਘੁੰਮਣ ਵਾਸਤੇ। ਤੇ ਆਹ ਸਾਡੇ ਦੋ ਬੰਦੇ ਆਂਹਦੇ, ਅਸੀਂ ਉਹ ਕਰਕੇ ਵੇਖੀਏ, ਸਾਰੇ ਤੇ ਕਰਦੇ, ਅਸੀਂ ਵੀ ਤਾਰਨਾ ਵਾ। ਤੇ ਆਹ ਦੇਖੋ, ਤੇ ਮੈਂ ਕਰ ਲਓ ਜੋ ਤੁਸੀਂ ਆਨੰਦ ਲੈਣ ਆਏ ਹੋ, ਆਨੰਦ ਲਓ ਜ਼ਿੰਦਗੀ ਦੇ ਬਸ, ਕਿਉਂਕਿ ਕਿਸੇ ਧਰਮ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਆ, ਸਾਰੇ ਧਰਮਾਂ ਦਾ ਸਤਿਕਾਰ ਹੈ। ਤੇ ਬਸ ਜ਼ਿੰਦਗੀ ਦਾ ਆਨੰਦ ਲੈਣਾ ਚਾਹੀਦਾ। ਹੁਣ ਅਸੀਂ ਹੇਮਕੁੰਟ ਸਾਹਿਬ ਜਾ ਕੇ ਵੀਡੀਓ।